ਜਿਹੜਾ ਇੱਥੇ ਮੇਰਾ 2 ਸਾਲ ਦਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਪਹਿਲਾਂ ਮੇਰਾ ਇੱਕ ਸੀਨੀਅਰ ਸੀ ਮੇਰੇ ਪੁਰਾਣੇ ਸਕੂਲ 'ਚ, ਉਹਨਾਂ ਨੇ ਮੈਨੂੰ ਦੱਸਿਆ ਇਸ ਇੰਸਟੀਚਿਊਟ ਬਾਰੇ ਕਿ ਇੱਥੇ NDA ਦੀ ਪੜ੍ਹਾਈ ਹੁੰਦੀ। ਪਹਿਲਾਂ ਰੁਝਾਨ ਸੀ ਕਿ ਆਰਮੀ ਵਿੱਚ ਜਾਣਾ ਵਾ ਅਤੇ ਇੱਥੇ ਟੈਸਟ ਦਿੱਤਾ ਅਤੇ ਕਲੀਅਰ ਹੋਇਆ। ਅਤੇ ਫਿਰ ਇੱਥੇ 2 ਸਾਲ ਜਿਹੜਾ ਡਿਸਪਲਿਨ ਰਿਹਾ ਵਾ ਇੱਥੇ ਬਹੁਤ ਵਧੀਆ ਰਿਹਾ ਵਾ। ਸਾਡੇ ਵਾਰਡਨ ਸਾਹਿਬਾਂ ਨੇ ਸਾਨੂੰ ਬਹੁਤ ਡਿਸਪਲਿਨ ਸਿਖਾਇਆ, ਸਵੇਰੇ PT, ਸਾਰਾ ਕੁਛ। ਗੁਰਬਾਣੀ, ਸਾਨੂੰ ਗੁਰਬਾਣੀ ਨਾਲ ਜੋੜਿਆ ਵਾ। ਗੁਰਬਾਣੀ ਨੇ ਇੱਕ ਬਹੁਤ ਸਾਥ ਦਿੱਤਾ ਸਾਡਾ, ਜਿੱਥੇ ਵੀ ਪ੍ਰੀਖਿਆ 'ਚ ਗਏ ਉੱਥੇ ਗੁਰਬਾਣੀ ਨੇ ਬਹੁਤ ਸਾਥ ਦਿੱਤਾ ਅਤੇ ਅੱਜ ਅਸੀਂ ਇੱਥੇ ਖਲੋਤੇ ਹਾਂ ਕਿਉਂਕਿ ਸਾਰਾ ਕੁਛ ਬਾਬਾ ਜੀ ਦੇ ਕਰਕੇ, ਬਾਬਾ ਸੇਵਾ ਸਿੰਘ ਜੀ ਦੇ ਕਰਕੇ, ਜਿਨ੍ਹਾਂ ਨੇ ਇੱਥੇ ਰਿਟਨ ਕਲੀਅਰ ਕਰਵਾਇਆ।
मैं इतने निशान सिक्खी है, 10th course में पढ़ता हूँ और यहाँ पे मुझे मेरे मामा जी के बेटे ने बताया था। वो मेरे यहाँ पे पहले पढ़ा हुआ था, वो 7th course में थे पहले वो। तो उन्होंने बताया कि यहाँ पे बहुत अच्छी ट्रेनिंग होती है। तो मेरा पहले से दिमाग में था कि जाना है, NDA की तैयारी करनी है, आर्मी में जाना है। तो फिर पेपर दिया यहाँ पे, ऐसे भगवान की कृपा थी तो हो गया अच्छे से। फिर यहाँ पे आया, थोड़ा दूर पड़ता है मध्य प्रदेश से, यहाँ पे आने में काफ़ी टाइम लग जाता है, बट यही था, पापा ने बोला कि अब कुछ ज़िंदगी में करना है तो आगे जाना फिर करना पड़ेगा ही, इसीलिए फिर यहाँ पे आ गए। यहाँ पे काफ़ी सपोर्टिव माहौल था, यहाँ पे सबने तो बहुत सपोर्ट किया कि कोई नहीं, अगर नहीं आती पंजाबी तो कुछ नहीं, सिखा देंगे तेरे को, अच्छी बात है, या अगर थोड़ी प्रॉब्लम होती है बोलने में, कोई नहीं, तेरे को सिखा देंगे, अच्छी बात है, ऐसे करके बताया। सबने बहुत अच्छा मोटिवेट किया।
ਸਭ ਤੋਂ ਪਹਿਲੇ ਬਾਬਾ ਸੇਵਾ ਸਿੰਘ ਜੀ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਜਿਨ੍ਹਾਂ ਨੇ ਸਾਨੂੰ ਇੱਥੇ ਮਤਲਬ ਕਿ ਸੰਸਥਾ ਦੇ ਇਹ ਜਗ੍ਹਾ ਦਿੱਤੀ ਸਾਨੂੰ ਪੜ੍ਹਨ ਵਾਸਤੇ। ਅਤੇ ਉਸ ਤੋਂ ਬਾਅਦ ਮੈਂ ਸਾਡੇ ਸਾਰੇ ਜਿੰਨੇ ਵੀ ਟੀਚਿੰਗ ਫੈਕਲਟੀ ਆ, ਵਾਰਡਨ ਸਰ ਆ ਅਤੇ ਕਰਨਲ ਸਰ ਆ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਕਰਕੇ ਆਪਾਂ ਇੱਥੇ ਅੱਜ ਰਿਟਨ ਕਲੀਅਰ ਕੀਤਾ। ਅਤੇ ਇਹ ਬਹੁਤ ਵੱਡਾ ਅਚੀਵਮੈਂਟ ਹੈ ਸਾਡੇ ਸਾਰੇ ਬੈਚ ਜੋਗਾ ਕਿ ਪੂਰੇ ਪੰਜਾਬ ਵਿੱਚ ਸਭ ਤੋਂ ਵਧੀਆ ਰਿਜ਼ਲਟ ਸਾਡਾ ਨਿਕਲਿਆ ਹੈ। ਅਤੇ ਕਿ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਜੇ ਕੋਈ ਬੱਚਾ 10ਵੀਂ ਵਿੱਚ ਪੜ੍ਹਦਾ ਹੈ ਅਤੇ ਉਹ ਜੇਕਰ ਆਰਮਡ ਫੋਰਸਿਸ ਵਿੱਚ ਆਪਣਾ ਦਾਖਲਾ ਲੈਣਾ ਚਾਹੁੰਦਾ ਹੈ ਤਾਂ ਉਹ ਜ਼ਰੂਰ ਸਾਡੇ ਇੰਸਟੀਚਿਊਟ ਨੂੰ ਵੇਖੇ, ਕਿਉਂਕਿ ਸਾਡਾ ਇੰਸਟੀਚਿਊਟ, ਕਿਉਂਕਿ ਵੇਖਿਆ ਜਾਵੇ ਤਾਂ ਹਰ ਪੂਰੇ ਪੰਜਾਬ ਵਿੱਚ ਸਾਰੇ ਇੰਸਟੀਚਿਊਟ ਹੀ NDA ਦੀ ਤਿਆਰੀ ਕਰਵਾਉਂਦੇ, ਪਰ ਸਾਡਾ ਇੰਸਟੀਚਿਊਟ ਉਹਨਾਂ ਤੋਂ ਵੱਖ ਗੁਰਬਾਣੀ ਦੇ ਨਾਲ ਸਾਨੂੰ ਜੋੜਦਾ ਹੈ, ਜਿਹਦੇ ਨਾਲ ਕਿ ਆਪਾਂ ਮੈਡੀਟੇਸ਼ਨ ਪੱਖੋਂ ਮਤਲਬ ਕਿ ਹੋਰ ਜ਼ਿਆਦਾ ਧਿਆਨ ਪੜ੍ਹਾਈ ਵਿੱਚ ਲਾ ਪਾਉਂਦੇ ਹਾਂ ਅਤੇ ਹੋਰ ਵਧੀਆ ਰਿਜ਼ਲਟ ਨਿਕਲਦਾ ਹੈ। ਅਤੇ ਇੱਕ ਹੀ ਗੱਲ ਹੈ ਕਿ ਡਿਸਪਲਿਨ ਵਿੱਚ ਰਹਿਣਾ ਜ਼ਰੂਰੀ ਗੱਲ ਹੈ ਕਿ ਸਾਨੂੰ ਡਿਸਪਲਿਨ ਵਿੱਚ ਬਹੁਤ ਜ਼ਿਆਦਾ ਰੱਖਿਆ ਗਿਆ ਹੈ। NDA ਦੇ ਵਿਦਿਆਰਥੀਆਂ ਵਾਸਤੇ ਹੋਸਟਲ ਕੰਪਲਸਰੀ ਹੈ ਅਤੇ ਡਿਸਪਲਿਨ ਵਿੱਚ ਜਿੰਨਾ ਬੱਚਾ ਰਹੇਗਾ, ਉਨਾ ਵਧੀਆ ਰਿਜ਼ਲਟ ਉਹਦਾ ਨਿਕਲੇਗਾ।
ਜੋ ਨਿਸ਼ਾਨੇ ਸਿੱਖੀ ਪਿਛਲੇ 2015 ਤੋਂ ਇਹ ਸ਼ੁਰੂ ਕੀਤਾ ਸੀ NDA ਦਾ, ਜੋ ਫਾਊਂਡਰ ਡਾਇਰੈਕਟਰ ਸਾਡੇ ਸਰਦਾਰ RS Pal ਜੀ, ਮੇਜਰ ਜਨਰਲ, ਉਹਨਾਂ ਨੇ ਸ਼ੁਰੂ ਕੀਤਾ ਸੀ। ਇਸ ਵੇਲੇ ਜਨਰਲ ਬਲਵਿੰਦਰ ਸਿੰਘ ਜੀ ਮੇਜਰ ਜਨਰਲ, ਜੋ ਉਹਨਾਂ ਨੇ ਆਪ ਜੀ ਨਾਲ ਹੁਣ ਸਾਂਝੇ ਕੀਤੇ ਨੇ, ਕਰਨਲ ਗੁਰਮੀਤ ਸਿੰਘ ਜੀ, ਦਿਨੇਸ਼ ਜੀ, ਜਿਨ੍ਹਾਂ ਦੀ ਕਮਾਂਡ ਥੱਲੇ ਸਾਰਾ ਇਹ ਚੱਲ ਰਿਹਾ। ਸੋ ਗੁਰੂ ਦੀ ਬਖਸ਼ਿਸ਼ ਦੁਆਰਾ ਬਹੁਤ ਵਧੀਆ ਨਤੀਜਾ ਕੀ ਆਇਆ, ਜੋ 24 ਬੱਚੇ ਆਪਣੇ ਲਿਖਤੀ ਟੈਸਟ ਪਾਸ ਹੋਏ ਨੇ। ਹੁਣ SSB ਤਿਆਰੀ ਇਹਨਾਂ ਦੀ ਮਤਲਬ ਕਰਾਈ ਜਾਵੇਗੀ ਤਾਂ ਕਿ ਬੱਚੇ ਹੋਰ ਅਗਾਂਹ ਅਗਲਾ ਕਦਮ ਜਿਹੜਾ ਇੰਟਰਵਿਊ ਪਾਸ ਹੋ ਗਏ ਤੇ ਆਪਣੇ ਅਗਲੇ ਮੁਕਾਮ ਤੱਕ ਮਤਲਬ ਪਹੁੰਚਣਗੇ। ਤੇ ਇਹ ਸਭ ਗੁਰੂ ਦੀ ਕਿਰਪਾ, ਸੰਗਤ ਦਾ ਸਹਿਯੋਗ, ਵਿਸ਼ੇਸ਼ ਤੌਰ 'ਤੇ ਸਰਦਾਰ ਕਰਤਾਰ ਸਿੰਘ ਠਕਰਾਲ ਜਿਹੜਾ ਸਿੰਗਾਪੁਰ ਨਿਵਾਸੀ, ਜਿਹਨਾਂ ਨੇ ਨਿਸ਼ਾਨੇ ਸਿੱਖੀ ਇਮਾਰਤ ਦੀ ਉਹਨਾਂ ਨੇ ਵਿਸ਼ੇਸ਼ ਨਿਸ਼ਕਾਮ ਸੇਵਾ ਕਰਵਾਈ ਤਾਂ ਕਿ ਉਹ ਇਮਾਰਤ ਬਣੀ ਤੇ ਬੱਚੇ ਅੱਜ ਸਾਡੇ।